ਸੋ ਕੋਲਡ ਡਰਿੰਕ ਅਤੇ ਬੰਦ ਪੈਕਟ ਜੂਸ ਨਾਲ ਵੀ ਵੱਧ ਸਕਦਾ ਹੈ fatty ਲੀਵਰ ਦਾ ਖਤਰਾ। ਹੁਣ ਇਹ ਮੰਨਿਆ ਜਾਂਦਾ ਹੈ ਕਿ ਸ਼ਰਾਬ ਦਾ ਸੇਵਨ ਨਾਲ ਲਿਪ ਲੀਵਰ ਫੈਟੀ ਹੋ ਜਾਂਦਾ ਹੈ, ਲੇਕਿਨ ਹਾਲਾਂਕਿ ਇੱਕ ਨਵੇਂ ਅਧਿਐਨ ਮੁਤਾਬਕ ਕੋਲਡ ਡਰਿੰਕ ਅਤੇ ਪੈਕਟ ਬੰਦ ਜੂਸ ਵਰਗੇ ਮਿੱਠੇ ਪੀਣ ਵਾਲੇ ਪਦਾਰਥਾਂ ਵੀ ਵੀ ਜਿਹੜੇ ਹੈਗੇ ਆ ਉਹ ਲੀਵਰ ਫੈਟੀ ਕਰ ਸਕਦੇ ਹੈਗੇ ਨੇ। ਇੱਥੇ ਵਰਣਨਯੋਗ ਹੈ ਕਿ fatty ਲੀਵਰ ਇੱਕ ਅਜਿਹੀ ਸਥਿਤੀ ਹੈ ਜਿਸ 'ਚ ਲੀਵਰ 'ਚ ਚਰਬੀ ਜਮ੍ਹਾਂ ਹੋ ਜਾਂਦੀ ਹੈ ਕਿ ਸ਼ੁਰੂਆਤ ਵਿੱਚ ਇਹ ਬਿਮਾਰੀ ਬਿਨਾਂ ਕਿਸੇ ਲੱਛਣ ਦੇ ਰਹਿ ਸਕਦੀ ਹੈ, ਪਰ ਸਮੇਂ ਦੇ ਨਾਲ ਇਹ ਲੀਵਰ ਸਿਰੋਸਿਸ ਵਰਗੀ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਜਾਂਦੀ ਹੈ। ਅਮਰੀਕੀ ਮੈਡੀਕਲ ਐਸੋਸੀਏਸ਼ਨ ਨੇ ਇੱਕ ਜਰਨਲ ਪ੍ਰਕਾਸ਼ਿਤ ਵਿੱਚ ਅਧਿਐਨ ਅਨੁਸਾਰ ਜਿਨ੍ਹਾਂ ਲੋਕਾਂ ਦੇ fatty ਲੀਵਰ ਹੈਗਾ, ਉਹਨਾਂ ਦੀ ਸ਼ਿਕਾਇਤ ਹੈਗੀ, ਉਹ ਜੂਸ, ਕੋਲਡ ਡਰਿੰਕ ਜਾਂ ਫਲਾਂ ਦਾ ਸੇਵਨ ਜ਼ਿਆਦਾ ਨਹੀਂ ਕਰਨਾ ਉਹਨਾਂ ਨੂੰ ਚਾਹੀਦਾ, ਕਿਉਂਕਿ ਇਹ ਜਿਹੜੇ ਬੰਦ ਪੈਕਟ ਵਾਲੇ ਹੈਗੇ ਨੇ ਜਾਂ ਫਰੂਟ ਉਹਦੇ ਵਿੱਚ ਆਉਂਦਾ ਹੈ ਜਾਂ ਜੂਸ ਵਗੈਰਾ ਆਉਂਦਾ ਹੈਗਾ, ਉਹਨਾਂ ਨੂੰ ਪੀਣ ਨਾਲ ਪਦਾਰਥਾਂ ਵਿੱਚ ਜ਼ਿਆਦਾ ਖੰਡ ਦੀ ਮਾਤਰਾ ਹੁੰਦੀ ਹੈ, ਜੋ ਕਿ ਲੀਵਰ 'ਚ ਚਰਬੀ ਜਮ੍ਹਾਂ ਹੋਣ ਦਾ ਕਾਰਨ ਬਣ ਸਕਦੀ ਹੈ। ਸਿਹਤ ਮਾਹਿਰਾਂ ਅਨੁਸਾਰ fatty ਲੀਵਰ ਇੱਕ ਗੰਭੀਰ ਬਿਮਾਰੀ ਹੈ, ਪਰ ਇਸ ਤੋਂ ਬਚਿਆ ਜਾ ਸਕਦਾ ਹੈ। ਸਿਹਤਮੰਦ ਜੀਵਨ ਸ਼ੈਲੀ, ਆਪਣੇ ਨੇ ਆਪ ਡਾਕਟਰਾਂ ਦੀ ਸਲਾਹ, ਨਿਯਮਤ ਜਾਂਚ ਕਰਵਾ ਕੇ ਤੁਸੀਂ ਇਸ ਬਿਮਾਰੀ ਤੋਂ ਬਚ ਸਕਦੇ ਹੋ। ਜੇ ਤੁਹਾਨੂੰ fatty ਲੀਵਰ ਹੈ ਤਾਂ ਕੋਈ ਵੀ ਲੱਛਣ ਨਜ਼ਰ ਆਉਂਦਾ ਤਾਂ ਤੁਰੰਤ ਆਪਣੇ ਡਾਕਟਰ ਨਾਲ ਸੰਪਰਕ ਕੀਤਾ ਜਾਵੇ। ਚਰਬੀ ਜਿਗਰ ਦੀ ਸ਼ੁਰੂਆਤ ਜਿਹੜੀ ਹੁੰਦੀ, ਉਹ ਤੁਹਾਨੂੰ ਲੱਛਣ ਅਸੀਂ ਦੱਸਦੇ ਪਏ ਗਏ। ਇਹ ਜਿਹੜੇ ਲੱਛਣ ਹੈ ਆਮ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ। ਥਕਾਵਟ ਮਹਿਸੂਸ ਕਰਨਾ, ਭੁੱਖ ਦੀ ਕਮੀ ਹੋਣਾ, ਭਾਰ ਘਟਣ ਲੱਗ ਪੈਂਦਾ ਗਾ ਆ, ਢਿੱਡ ਵਿੱਚ ਦਰਦ ਰਹਿਣ ਲੱਗ ਪੈਂਦੀ ਹੈਗੀ ਆ, ਉਲਟੀ, ਪੀਲੀਆਂ ਅੱਖਾਂ ਹੋਣ ਲੱਗ ਪੈਂਦੀ ਹੈਗੀਆਂ, ਚਮੜੀ 'ਚ ਪੀਲਾਪਨ ਹੋਣਾ ਸ਼ੁਰੂ ਹੋ ਜਾਂਦਾ ਗਾ ਆ, ਚਮੜੀ ਜਿਗਰ ਜਿਹੜੇ ਵਿੱਚ ਨੁਕਸ ਪੈਣਾ ਸ਼ੁਰੂ ਹੋ ਜਾਂਦਾ ਗਾ। ਬਹੁਤ ਜ਼ਿਆਦਾ ਸ਼ਰਾਬ ਦੀ ਖਪਤ ਨਾਲ ਵੀ ਬਿਮਾਰੀ ਹੋ ਜਾਂਦੀ ਹੈਗੀ ਆ, ਮੋਟਾਪੇ ਕਰਕੇ ਵੀ ਹੋ ਸਕਦੀ ਆ, ਟਾਈਪ ਟੂ ਜਿਹੜੀ ਸ਼ੂਗਰ ਜਿਹੜੀ ਹੈਗੀ ਉਹਦੇ ਨਾਲ ਵੀ ਇਹ ਹੋ ਸਕਦੀ ਹੈਗੀ ਆ, ਉੱਚੇ ਕੋਲੇਸਟ੍ਰੋਲ ਵਧਣ ਦੇ ਨਾਲ ਵੀ ਇਹ ਸਮੱਸਿਆ ਆ ਸਕਦੀ ਹੈਗੀ ਆ, ਤੇ ਜਿਹੜੀਆਂ ਦਵਾਈਆਂ ਅਸੀਂ ਸਟਰੋਂਗ ਖਾਂਦੇ ਉਹਦੇ ਨਾਲ ਵੀ fatty ਲੀਵਰ ਤੁਹਾਡਾ ਹੋ ਸਕਦਾ ਹੈਗਾ ਆ। ਚਰਬੀ ਜਿਹੜੀ ਹੈਗੀ ਉਹ ਜਿਗਰ ਦੇ ਵਿੱਚ ਵੱਧ ਜਾਂਦੀ ਹੈਗੀ ਆ, ਸਿਹਤਮੰਦ ਜਿਹੜੀ ਹੈਗੀ ਆ ਉਹ ਖਰਾਬ ਹੋ ਜਾਂਦੀ ਹੈਗੀ। ਇਸ ਲਈ ਸਹੀ ਤਰੀਕਾ ਹੈਗਾ ਆ ਉਹ ਡਾਕਟਰੀ ਸਲਾਹ ਦੇ ਨਾਲ ਹੀ ਤੁਸੀਂ ਆਪਣਾ ਚੈੱਕਅਪ ਕਰਾਉਣ ਤੋਂ ਬਾਅਦ ਇਸ ਬਿਮਾਰੀ ਤੋਂ ਤੁਸੀਂ।